ਸਤਿ ਸ੍ਰੀ ਅਕਾਲ ਜੀ, Daily Time News ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਦਿਲਰਾਜ ਸਿੰਘ ਦਰਦੀ। ਇੱਕ ਵਾਰ ਫੇਰ ਅਸੀਂ ਪਹੁੰਚੇ ਹੋਏ ਹਾਂ ਅੰਮ੍ਰਿਤਸਰ ਤੋਂ ਤਕਰੀਬਨ 40 ਮੀਲ ਦੂਰ ਇੱਕ ਪਾਕ ਪਵਿੱਤਰ ਧਰਤੀ ਬਾਬਾ ਬਕਾਲਾ ਸਾਹਿਬ ਦੇ ਕੋਲ ਪਿੰਡ ਪੈਂਦਾ ਹੈ ਟਪਿਆਲਾ, ਜਿੱਥੋਂ ਦੇ ਅਸੀਂ ਇੱਕ ਸ਼ਾਇਰ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਉਹ ਸ਼ਾਇਰ, ਸ਼ਾਇਰ ਵੀ ਕਹਿ ਸਕਦੇ ਹਾਂ, ਕਵੀ ਕਹਿ ਸਕਦੇ ਹਾਂ, ਅਤੇ ਹੋਰ ਵੀ ਉਹਨਾਂ ਨੇ ਇਹੋ ਜਿਹੀਆਂ ਵੀ ਗੱਲਾਂ ਲਿਖੀਆਂ ਹੋਈਆਂ ਨੇ ਜੋ ਕਿ ਅੱਜ ਉਹ ਸਾਡੇ ਦਰਸ਼ਕਾਂ ਤੱਕ ਪਹੁੰਚੀਆਂ ਸਨ। ਉਹਨਾਂ ਨੇ ਤਕਰੀਬਨ ਘੱਟੋ ਘੱਟ ਵੀ ਜਿੱਥੋਂ ਤੱਕ ਮੇਰੀ ਜਾਣਕਾਰੀ ਆ, ਨੌ ਕਿਤਾਬਾਂ ਉਹਨਾਂ ਲਿਖੀਆਂ ਹੋਈਆਂ ਨੇ। ਤੇ ਅਸੀਂ ਗੱਲ ਕਰਨ ਜਾ ਰਹੇ ਹਾਂ ਸਰਦਾਰ ਨਿਰਮਲ ਸਿੰਘ ਜੀ ਟਪਿਆਲਾ। ਸਭ ਤੋਂ ਪਹਿਲਾਂ ਟਪਿਆਲਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ Daily Time News ਨੂੰ ਅੱਜ ਆਪਣਾ ਕੀਮਤੀ ਸਮਾਂ ਦਿੱਤਾ।
Daily Time News ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਇੱਕ ਤੁਸੀਂ ਬੜੇ ਭੋਲੇ ਭਾਲੇ, ਇੱਕ ਬੜੇ ਨਿਮਾਣੇ ਜਿਹੇ ਦਾਸ ਕੋਲ, ਮੇਰੇ ਕੋਲ ਪਹੁੰਚੇ ਆ। ਮੈਂ ਤੁਹਾਡਾ ਘਰ ਆਉਣ ਤੇ ਜੀ ਆਇਆਂ ਸਵਾਗਤ ਕਰਦਾ, ਦਿਲੋਂ ਸਵਾਗਤ ਕਰਦਾ।
ਧੰਨਵਾਦ। ਅੱਛਾ ਟਪਿਆਲਾ ਸਾਹਿਬ, ਸਭ ਤੋਂ ਪਹਿਲਾਂ ਜਿਹੜਾ ਮੇਰਾ ਸਵਾਲ ਹੈ ਕਿ ਤੁਸੀਂ ਕਿੰਨਾ ਚਿਰ ਨੌਕਰੀ ਕੀਤੀ ਸੀ?
ਸਰ, ਮੈਂ 16.5 ਸਾਲ ਆਰਮੀ ਚ ਬਤੌਰ ਹੌਲਦਾਰ ਰਿਟਾਇਰ ਹੋਇਆ।
ਅੱਛਾ, ਆਰਮੀ ਵਿੱਚ ਵੀ ਰਹੇ ਜੋ?
ਹਾਂਜੀ।
ਕਿਸ ਰੈਂਕ ਉੱਤੇ ਰਹੇ ਜੋ?
ਮੈਂ ਹੌਲਦਾਰ ਰੈਂਕ ਵਿੱਚ ਰਿਹਾ।
ਕਿਹੜੀ ਰੈਜੀਮੈਂਟ ਵਿੱਚ, ਕੋਰ ਚ ਰਹੇ?
ਮੈਂ ਸਿੱਖ ਲਾਈ ਰੈਜੀਮੈਂਟ ਵਿੱਚ, ਸੈਕੰਡ ਸਿੱਖ ਲਾਈ ਮੇਰੀ ਯੂਨਿਟ, ਠੀਕ। ਉਹਦੇ ਵਿੱਚ ਰਿਹਾ।
ਉਸ ਤੋਂ ਬਾਅਦ ਤੁਸੀਂ ਟੀਚਰ ਵੀ ਰਹੇ ਹੋ?
ਹਾਂਜੀ, ਉਹ ਮੈਂ ਤੁਹਾਨੂੰ ਸ਼ਾਰਟ ਵਿੱਚ ਦੱਸਦਾ ਵਾਂ। ਮੈਂ ਕੈਟਾਗਰੀ ਹੋ ਗਿਆ ਸੀ ਤੇ ਸਾਨੂੰ ਜ਼ਬਰਦਸਤ ਫੌਜ ਵਾਲੇ ਸਾਨੂੰ ਆਂਹਦੇ ਸੀ ਘਰ ਚਲ ਜਾਓ। ਜੀ। ਉਦੋਂ ਬਹੁਤ ਛੋਟੀ ਉਮਰ ਸੀ ਮੇਰੀ, 30-31 ਸਾਲ ਦੀ ਉਮਰ ਸੀ। ਮੈਂ ਕਿਹਾ ਮੈਂ ਬਾਂਹ ਤੁੜਵਾ ਕੇ ਹੁਣ ਘਰ ਜਾ ਕੇ ਕੀ ਕਰੂੰਗਾ? ਅਸੀਂ ਬੜਾ ਚਿਰ ਅੜੇ ਰਹੇ, ਅਸੀਂ ਨਹੀਂ ਪੈਨਸ਼ਨ ਜਾਣਾ। ਪਰ ਉਹਨਾਂ ਨੇ ਸਾਥੋਂ ਕਿਸੇ ਐਸੇ ਹਿਸਾਬ ਨਾਲ ਸਾਈਨ ਕਰਵਾ ਲਏ ਤੇ ਉਹਨੂੰ ਪਲੀ ਕਰਕੇ ਫਿਰ ਸਾਨੂੰ 16 ਸਾਲ ਦੇ ਵਿੱਚ ਆਉਣਾ ਪਿਆ।
16, ਯਾਨੀ ਕਿ ਐਡਵਾਂਸ।
ਪਰ ਉਹਨਾਂ ਕੋਲ ਇੱਕ ਚੀਜ਼ ਮੈਂ ਲਿਖਵਾ ਕੇ ਤੁਰਿਆ ਸੀਗਾ ਕਿ ਜੇ ਮੈਂ ਇੱਥੋਂ ਜਾਵਾਂ ਤੇ ਮੈਂ ਆਰਮੀ ਦੇ ਵਿੱਚ ਹੀ ਏਦਾਂ ਦਾ ਡਿਸਬਿਲਟ ਹੋਇਆ ਵਾਂ ਤੇ ਮੈਨੂੰ ਸਿਵਲ ਦੇ ਵਿੱਚ ਜਾ ਕੇ ਕੋਈ ਨੌਕਰੀ ਮਿਲ ਜਾਵੇ। ਉਹਨਾਂ ਕੋਲ ਮੈਂ ਲਿਖਵਾ ਕੇ ਲਿਆਇਆ ਸੀ ਤੇ ਮੈਨੂੰ ਆਉਂਦੇ ਹੀ 2 ਸਾਲਾਂ ਦੇ ਵਿੱਚ ਵਿੱਚ ਨੌਕਰੀ ਇਹ ਸਕੂਲ ਦੀ ਐਜ਼ ਏ SLA ਫਿਰ ਮੈਂ 23 ਸਾਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਖਿਲਚੀਆਂ ਵਿਖੇ ਆਪਣਾ ਜੀਵਨ ਬਤੀਤ ਕੀਤਾ ਵਾ। ਬਹੁਤ ਵਧੀਆ ਸਟਾਫ ਸੀ, ਬਹੁਤ। ਅੱਜ ਵੀ ਉਹ ਮੈਨੂੰ ਹਰ ਫੰਕਸ਼ਨਾਂ ਤੇ, 7 ਸਾਲ ਰਿਟਾਇਰ ਹੋਏ ਨੂੰ ਹੋ ਗਿਆ, ਠੀਕ ਹੈ, ਫਿਰ ਵੀ ਮੈਨੂੰ ਖੁਸ਼ੀ ਗਮੀ ਤੇ ਸਾਰੇ ਬੰਦੇ ਬੁਲਾਉਂਦੇ ਉਸੇ ਤਰ੍ਹਾਂ।
ਇਹ ਜਿਹੜੀ ਤੁਸੀਂ ਕਲਮ ਫੜਨੀ ਸਿੱਖੀ ਸੀ, ਕੀ ਇੱਕ ਜਦੋਂ ਜਵਾਨ ਦੇ ਤੌਰ ਤੇ ਨੌਕਰੀ ਕਰ ਰਹੇ ਸੀ ਉਦੋਂ ਕਲਮ ਚਲਾਉਣੀ ਸਿੱਖੀ ਸੀ ਜਾਂ ਫਿਰ ਜਦੋਂ ਤੁਸੀਂ ਦੂਸਰੀ ਨੌਕਰੀ ਕਰ ਰਹੇ ਸੀ ਉਦੋਂ ਕਲਮ ਸਿੱਖੀ ਸੀ ਫੜਨੀ?
ਨਹੀਂ ਦਰਦੀ ਸਾਹਿਬ, ਇਹ ਇੱਕ ਮੈਨੂੰ ਬਹੁਤ, ਜਦੋਂ ਮੈਂ ਪੜ੍ਹਦਾ ਸੀ ਨਾ, ਉਸ ਵੇਲੇ ਸਾਡੇ ਲਾਗੇ ਬੋਵਾਲ ਪਿੰਡ ਆ, ਉੱਥੇ ਇੱਕ ਸਰਦਾਰ ਕਪੂਰ ਸਿੰਘ ਸ਼ਾਂਤ, ਹਾਂਜੀ, ਕਪੂਰ। ਉਹਨਾਂ ਦੀਆਂ ਕਵਿਤਾਵਾਂ ਛਪਦੀਆਂ ਹੁੰਦੀਆਂ ਸੀ ਅਕਾਲੀ ਪੱਤਰਕਾ ਦੇ ਵਿੱਚ। ਉਦੋਂ ਅਕਾਲੀ ਪੱਤਰਕਾ ਅਖਬਾਰ ਛਪਦੀ। ਜੀ।
ਇੱਕ ਵਾਰ ਮੇਰੇ ਹੱਥ ਚ ਆ ਗਈ, ਮੈਂ ਵੀ ਆਖਿਆ ਵੀ ਇਹ ਬੋਲਦਾ ਇਹ ਬੰਦਾ। ਬੜਾ ਮੈਂ ਖੁਸ਼ ਹੋਇਆ। ਉਸ ਸਮੇਂ ਅਕਾਲੀ ਪੱਤਰਕਾ ਅਖਬਾਰ ਬੜੀ ਮਸ਼ਹੂਰ ਸੀ। ਹਾਂਜੀ। ਉਹਦੇ ਵਿੱਚ ਉਹਨਾਂ ਦੀਆਂ ਕਵਿਤਾਵਾਂ ਛਪਦੀਆਂ ਸਨ।
ਠੀਕ ਹੈ।
ਉਹ ਇੱਕ ਦਿਨ ਐਸਾ ਹੋਇਆ, ਸਾਡੇ ਪਿੰਡ ਦਾ ਵੀ ਇੱਕ ਬੰਦਾ, ਉਹਨਾਂ ਦੀ ਵੀ ਕਵਿਤਾ ਵੀ ਛਪੀ, ਉਹਨਾਂ ਦਾ ਨਾਮ ਸਰਦਾਰ ਦਲਬੀਰ ਸਿੰਘ ਟਪਿਆਲਾ।
ਦਲਬੀਰ ਸਿੰਘ ਟਪਿਆਲਾ, ਹਾਂਜੀ।
ਹਾਂਜੀ, ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਬਾ ਬਕਾਲਾ ਸਾਹਿਬ ਤੋਂ ਐਜ਼ ਏ ਅਕਾਊਂਟੈਂਟ ਰਿਟਾਇਰ ਹੋਏ ਆ।
ਠੀਕ, ਠੀਕ।
ਬਹੁਤਾ ਨਹੀਂ ਉਹਨਾਂ ਵਿਚਾਰਿਆਂ ਨੇ ਲਿਖਿਆ, ਹਾਂਜੀ। ਪਰ ਉਹਨਾਂ ਦੀ ਕਵਿਤਾ ਵੀ ਮੈਂ ਪੜ੍ਹੀ, ਫਿਰ ਮੈਂ ਆਇਆ ਤੇ ਗੱਲ ਪਿੰਡ 'ਚ ਹੀ ਆ ਗਈ ਆ। ਹਾਂਜੀ। ਤੇ ਮੇਰਾ ਵੀ ਦਿਲ ਸਹੀ ਹੈ, ਸਹੀ ਹੈ, ਸਹੀ ਹੈ, ਉਹ ਪਾਸੇ ਚ।
ਤੇ ਤੁਸੀਂ ਜਾਣੀ ਕਿ ਉਹ ਟਪਿਆਲਾ, ਦੂਸਰੇ ਟਪਿਆਲਾ ਸਾਹਿਬ ਜੀ ਹੋਏ, ਉਹਨਾਂ ਵੱਲ ਵੇਖ ਕੇ ਕਵਿਤਾ ਲਿਖਣੀ ਸ਼ੁਰੂ।
ਬਿਲਕੁਲ ਜੀ, ਉਹਨਾਂ ਵੱਲ ਫਿਰ ਮੈਨੂੰ।
ਤੇ ਕਿੰਨੀਆਂ ਕਿਤਾਬਾਂ ਫਿਰ ਤੁਸੀਂ, ਮੇਰੀ ਨੌਲੇਜ ਵਿੱਚ ਤਾਂ ਜਿੱਥੋਂ ਤੱਕ ਹੈਗਾ, ਤੁਸੀਂ ਨੌ ਕਿਤਾਬਾਂ ਮਾਰਕੀਟ ਵਿੱਚ।
ਤੁਸੀਂ ਦਲਰਾਜ ਜੀ ਬਿਲਕੁਲ ਸਹੀ ਕਿਹਾ ਵਾ।
ਹਾਂਜੀ।
ਨੌ ਕਿਤਾਬਾਂ ਮੇਰੀਆਂ ਛਪ ਚੁੱਕੀਆਂ ਵਾ। ਐਸ ਵੇਲੇ ਮੇਰੇ ਕੋਲ ਚਾਰ ਖਰੜੇ ਹੋਰ ਲਿਖੇ ਤਿਆਰ ਨੇ।
ਵਾਹ ਜੀ ਵਾਹ।
ਉਹ ਹੁਣ ਮੈਂ ਵਾਰੀ ਵਾਰੀ ਕਰਕੇ ਆਪਣੀ ਪੈਨਸ਼ਨ ਦੇ ਹਿਸਾਬ ਨਾਲ ਜਿੱਦਾਂ ਮੇਰੇ ਤੋਂ ਪੈਸੇ ਆਉਂਦੇ ਆ, ਹਾਂਜੀ। ਉਦਾਂ ਮੈਂ ਸਹੀਏ ਸਹੀਏ ਕਢਾਈ ਆ।
ਹਾਂਜੀ, ਹਾਂਜੀ। ਤੇ ਮਾਂ ਨੂੰ ਤਾਂ ਸਾਰੇ ਪੁੱਤ ਪਿਆਰੇ ਹੁੰਦੇ ਨੇ ਕਹਿੰਦੇ।
ਹਾਂਜੀ, ਹਾਂਜੀ, ਹਾਂਜੀ।
ਤੇ ਸਾਡੇ ਟਪਿਆਲਾ ਸਾਹਿਬ ਨੂੰ ਕਿਹੜੀ ਇਹੋ ਜਿਹੀ ਕਿਤਾਬ ਆ ਜਿਹਦੇ ਵਿੱਚ ਉਹਨਾਂ ਦੀਆਂ ਲਿਖਤਾਂ ਇਹੋ ਜਿਹੀਆਂ ਨੇ ਕਿ ਦਿਲ ਨੂੰ ਛੂਹਣ ਵਾਲੀਆਂ?
ਜ਼ਿੰਦਗੀ ਦਾ ਕੌੜਾ ਸੱਚ ਇੱਕ ਇਹੋ ਜਿਹੀ ਕਿਤਾਬ ਆ।
ਹਾਂਜੀ, ਹਾਂਜੀ।
ਉਹ ਮੈਂ ਸਮਝਦਾ ਹਰ ਬੱਚੇ ਤੋਂ ਲੈ ਕੇ ਹਰ ਬਜ਼ੁਰਗ ਤੱਕ ਹਰ ਬੰਦੇ ਨੂੰ ਪੜ੍ਹਨੀ ਚਾਹੀਦੀ ਆ, ਹਾਂਜੀ। ਤਾਂ ਕਿ ਉਹਨੂੰ ਇਹ ਪਤਾ ਲੱਗ ਜੇ ਕਿ ਮੇਰਾ ਇਹ ਜਨਮ ਜਿਹੜਾ ਵਾ ਕਿਸ ਕੰਮ ਵਾਸਤੇ ਮੈਂ ਆਇਆ ਵਾਂ, ਮੈਂ ਕਿੱਦਾਂ ਦੇ ਕੰਮ ਕਰਨੇ ਤੇ ਕਰ ਕਿੱਦਾਂ ਦੇ ਰਿਹਾ। ਇਹ ਮੈਂ ਸੋਚਦਾ ਵਾਂ ਕਿ ਜੇ ਮੈਂ ਇਸ ਕਿਤਾਬ ਨੂੰ ਪੜ੍ਹ ਕੇ ਦੋ ਚਾਰ ਬੰਦੇ ਦੀ ਕਿਤੇ ਅਕਲ ਇਹ ਲੈ ਜਾਣ ਤੇ ਮੈਂ ਆਪਣੇ ਆਪ ਨੂੰ ਬਹੁਤ ਵਡਭਾਗਾ ਤੇ ਖੁਸ਼ਕਿਸਮਤ ਸਮਝੂੰ।
ਬਹੁਤ ਹੀ ਵਧੀਆ ਤੁਸੀਂ ਜਿਹੜੀ ਵੀ ਗੁੱਡ ਬਾਰੇ ਗੱਲ ਕੀਤੀ, ਕਿਤਾਬ ਬਾਰੇ, ਤੇ ਗੀਤ ਵੀ ਤੁਸੀਂ ਲਿਖਦੇ ਹੋ?
ਗੀਤ ਵੀ ਜੀ, ਸ਼ੌਕ ਹੈ ਜੀ ਗੀਤ।
ਤਕਰੀਬਨ ਕਿੰਨੇ ਕੁ, ਤੁਹਾਡੇ ਲਾਗੇ ਦੇ ਹੀ ਇੱਕ ਬਹੁਤ ਵੱਡੇ ਗੀਤਕਾਰ ਹੋਏ ਆ, ਸੱਤਾ ਕੋਟਲੀ ਵਾਲਾ ਜੀ ਹੋਏ ਆ ਜਾਂ ਬੱਲ ਬਟਾਲੇ ਵਾਲਾ ਕਹਿ ਲਈਏ ਹੋਏ।
ਹਾਂਜੀ, ਹਾਂਜੀ।
ਤੇ ਤੁਸੀਂ ਵੀ ਉਹਨਾਂ ਦੇ ਜਿਵੇਂ ਚਰਚਿਤ ਚਿਹਰੇ ਨੇ, ਕੀ ਤੁਹਾਡੇ ਵੀ ਅੱਗੇ ਮਾਰਕੀਟ ਗੀਤ ਆਏ ਨੇ?
ਹਾਂਜੀ, ਗੀਤ ਤੇ ਆਏ ਆ, ਪਰ ਇਹ ਚਰਚਿਤ ਉਹਨਾਂ ਦੇ, ਕਿਉਂਕਿ ਅੱਜ ਦਾ ਸਮਾਜ, ਸਾਡੀ ਨਵੀਂ ਪੀੜ੍ਹੀ, ਉਹ ਗੀਤ ਸੁਣਦੀ ਆ ਰੋਮਾਂਟਿਕ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ ਮੇਰਾ ਮੁੱਢ ਤੋਂ ਸੁਭਾਅ ਸੀ, ਪਤਾ ਨਹੀਂ ਪਰਮਾਤਮਾ ਨੇ ਕੀ ਮੈਨੂੰ ਬਖਸ਼ਿਸ਼ ਕੀਤੀ ਆ ਕਿ ਮੈਂ ਧਾਰਮਿਕ ਗੀਤਾਂ ਵੱਲ ਜ਼ਿਆਦਾ ਤਰਜੀਹ ਦਿੱਤੀ ਆ।
ਨਹੀਂ, ਨਹੀਂ, ਉਹਨਾਂ ਨੇ ਵੀ ਏਦਾਂ ਨਾ ਕਹੋ ਵੀ ਮੈਂ ਤੁਹਾਡੀ ਗੱਲ ਟੋਕਦਾ ਹਾਂ। ਹਾਂ। ਮੇਰੇ ਖਿਆਲ ਸੰਨ 2005 ਵਿੱਚ ਜਾਂ 4 ਵਿੱਚ, ਹਾਂ, ਇੱਕ ਮੈਂ ਤੁਹਾਡਾ ਗੀਤ ਸੁਣਿਆ ਸੀ, ਮੈਨੂੰ ਅਜੇ ਤੱਕ ਵੀ ਯਾਦ ਵਾ, ਪਾਲੀ ਦੇਤ ਵਾਲੀ।
ਹਾਂਜੀ, ਇਹ ਵੀ ਹੈਗਾ। ਠੀਕ ਹੈ ਜੀ। ਹਾਂ। ਉਹ ਪਹਿਲੀ ਉਮਰ ਚ
ਭਾਵੇਂ ਗੰਗਾ ਚੜ੍ਹਾ ਲਈਂ, ਭਾਵੇਂ ਗਜਰਾ ਨੀ ਮੇਲਾ ਤੇਰਾ ਨਾਮ
ਬਿਲਕੁਲ। ਉਹ ਵੀ ਏਦਾਂ ਦੀ ਉਦੋਂ ਉਹਦੀ ਮੰਗ ਸੀਗੀ।
ਹਾਂਜੀ, ਹਾਂਜੀ, ਹਾਂਜੀ।
ਮੰਗ ਸੀ, ਉਹਨਾਂ ਨੇ ਇੱਕ ਪੰਜਾਬ ਆਡੀਓ ਕੰਪਨੀ ਸੀ।
ਹਾਂਜੀ, ਹਾਂਜੀ।
ਉਹ ਮੈਡਮ ਚੀਮਾ ਜੀ, ਉਹਨਾਂ ਦਾ ਮੈਂ ਨਾਮ ਭੁੱਲ ਗਿਆ ਵਾਂ, ਉਹਨਾਂ ਦੀ ਉਹ ਕੰਪਨੀ ਸੀਗੀ।
ਹਾਂਜੀ, ਹਾਂਜੀ।
ਤੇ ਉਹਨਾਂ ਦੇ ਵਿੱਚ ਉਹਨਾਂ ਨੇ ਕਿਹਾ ਜੀ ਇਹ ਗੀਤ ਤੁਸੀਂ ਲਿਖੋ। ਹਾਂ। ਤੇ ਉਦੋਂ ਫਿਰ ਮੈਨੂੰ ਲਿਖਣਾ ਪਿਆ।
ਨਹੀਂ, ਬਹੁਤ ਵਧੀਆ ਗੀਤ
ਸੀ। ਏਦਾਂ ਦੀ ਵੀ ਗੱਲ ਹੈ ਵੀ ਉਹ, ਹਾਂਜੀ, ਉਹ ਕਈ ਵਾਰ ਬੱਚੇ ਜਿਹੜੇ ਆ ਉਹ ਸਾਡੇ ਨਾ ਮਤਲਬ ਦੂਜੇ ਗੀਤਾਂ ਨੂੰ ਜ਼ਿਆਦਾ ਸੁਣ ਕੇ ਖੁਸ਼ ਆ, ਤੇ ਇਸ ਕਰਕੇ ਵੀ ਮੇਰੇ ਗੀਤ ਘੱਟ ਰਿਕਾਰਡ ਹੋਏ ਆ। ਪਰ ਫਿਰ ਵੀ ਮੈਂ 40 ਦੇ ਲਾਗੇ ਛਾਗੇ ਗੀਤ ਮੇਰੇ ਰਿਕਾਰਡ ਆ, ਮੈਂ ਫਿਰ ਵੀ ਬੜਾ ਤਾਂ ਆਪਣਾ ਭਾਗਾਂ ਵਾਲਾ ਸਮਝਦਾ ਵਾਂ।
ਇਹ ਤੇ ਇੱਕ ਮੈਨੂੰ ਸ਼ੇਅਰ ਯਾਦ ਆ ਗਿਆ ਕਿ ਕਹਿੰਦੇ ਨੇ ਕਿ ਵੇਖ ਟੀਵੀ ਤੇ ਲੱਚਰਪੁਣਾ, ਬਾਪੂ ਸਭ ਨੂੰ ਘੂਰੇ। ਹਾਂਜੀ। ਕੌਣ ਸਮਝਾਵੇ ਉਹਨਾਂ ਨੂੰ, ਇਹ ਤਾਂ ਮੰਗ ਜ਼ਮਾਨੇ ਦੀ। ਉਹ ਜ਼ਮਾਨੇ ਦੀ ਮੰਗ ਸੀ, ਪਰ ਉਹ ਜਿਹੜੀ ਮੰਗ ਅਸੀਂ ਜੇ ਪੁਰਾਣੇ ਗੀਤਾਂ ਦੀ ਮੰਗ ਵੇਖਦੇ ਸੀ, ਉਹਨਾਂ ਨਾਲੋਂ ਅੱਜ ਜਿਹੜੇ ਗੀਤ ਆ ਉਹ ਅਲੱਗ ਨੇ। ਅੱਜ ਤਾਂ ਸਿਰਫ ਗੀਤ ਹੀ ਨਹੀਂ ਸੁਣਦਾ, ਸਾਜ਼ ਹੀ ਸੁਣਦੇ ਨੇ ਬਸ। ਹਾਂ। ਕੀ ਤੁਸੀਂ ਇਹ ਗੱਲ ਨਾਲ ਸਹਿਮਤ ਹੋ?
ਮੈਂ ਸੱਤਾ ਕੋਟਲੀ ਜੀ ਤੇ ਬੱਲ ਬਟਾਲੇ ਵਾਲਾ, ਉਹ ਮੇਰੇ ਬੇਟਿਆਂ ਸਮਾਨ ਆ।
ਹਾਂਜੀ, ਹਾਂਜੀ।
ਉਹ ਬਹੁਤ ਮੇਰਾ ਸਤਿਕਾਰ ਕਰਦੇ, ਦਿਲੋਂ ਸਤਿਕਾਰ ਕਰਦੇ।
ਹਾਂਜੀ, ਹਾਂਜੀ।
ਪਰ ਉਹਨਾਂ ਦਾ ਵਿਸ਼ਾ ਹੋਰ ਆ, ਮੇਰਾ
ਉਹਨਾਂ ਨੇ ਇੱਕ ਤਰ੍ਹਾਂ ਬੱਲ ਬਟਾਲੇ ਵਾਲੇ ਦੇ ਮੂੰਹ ਵਿੱਚੋਂ ਮੈਂ ਸੁਣਿਆ ਸੀ, ਕਹਿੰਦੇ ਵੀ ਉਹ ਤੇ ਉਸਤਾਦਾਂ ਦੇ ਉਸਤਾਦ ਨੇ ਟਪਿਆਲਾ ਜੀ। ਤੁਹਾਡੇ ਵੱਲੋਂ ਉਹਨਾਂ ਦੋ ਬੋਲ ਕਹੇ ਸੀ।
ਹਾਂ, ਉਹ ਬਹੁਤ ਆਪਣੇ ਬੇਟਿਆਂ ਨੂੰ ਸਮਝਦਾ ਜੀ ਉਹਨਾਂ ਨੂੰ।
ਹਾਂਜੀ, ਹਾਂਜੀ।
ਹਾਂਜੀ।
ਤੇ ਹੁਣ ਸਾਡੇ ਤੁਸੀਂ ਦਰਸ਼ਕਾਂ ਨੂੰ ਕੋਈ ਕਵਿਤਾ ਸੁਣਾਓ ਇਹੋ ਜਿਹੀ ਜਿਹੜੀ ਤੁਹਾਨੂੰ ਵਧੀਆ ਲੱਗੇ। ਆਹ ਕਿਤਾਬਾਂ ਦੇਖੋ ਤੁਹਾਡੀਆਂ, ਸੱਚ ਦੇ ਨੇੜੇ, ਬਹੁਤ ਵਧੀਆ, ਮੈਂ ਪਹਿਲਾਂ ਪੜ੍ਹ ਵੀ ਰਿਹਾ ਸੀ।
ਹਾਂ, ਠੀਕ ਹੈ ਜੀ।
ਤੇ ਬਹੁਤ ਵਧੀਆ ਲੱਗੀ। ਤੇ ਇਹ ਜਿਹੜੀ ਇੱਕ ਅੱਧਾ ਪਹਿਲਾਂ ਤੇ ਸਾਡੇ ਦਰਸ਼ਕਾਂ ਨੂੰ ਇੱਕ ਅੱਧਾ ਕੋਈ ਕਵਿਤਾ ਜਾਂ ਕੋਈ ਸ਼ੇਅਰ ਸੁਣਾਓ।
ਮੈਂ ਸੁਣਾ ਦੇਣਾ ਜੀ, ਪਰ ਮਾਫ਼ ਕਰਨਾ, ਮੈਨੂੰ ਹੁਣ ਭੁੱਲਣਾ ਸ਼ੁਰੂ ਹੋ ਗਿਆ, ਮੈਂ ਕਿਤਾਬ ਤੋਂ ਵੇਖ ਕੇ
ਨਹੀਂ, ਨਹੀਂ, ਕਿੱਦਾਂ ਮਰਜ਼ੀ ਸੁਣਾਓ, ਕਿੱਦਾਂ ਮਰਜ਼ੀ।
ਠੀਕ ਆ ਜੀ। ਮੈਂ ਇਹ ਕਿਤਾਬ ਹੈਗੀ ਆ ਸੱਚ ਦੇ ਨੇੜੇ, ਇਹਦੇ ਵਿੱਚੋਂ ਜਦੋਂ ਇਹ ਕਿਤਾਬ ਛਪੀ ਸੀ 2017 ਦੇ ਵਿੱਚ, ਤੇ ਜਿਹੜੇ ਕਿਤਾਬ ਜਿਹਨਾਂ ਨੇ ਛਾਪੀ ਸੀ, ਉਹਨਾਂ ਦੇ ਜ਼ਬਾਨੀ ਆ ਵੀ ਟਪਿਆਲਾ ਸਾਹਿਬ, ਇਹ ਹੱਥੋਂ ਹੱਥੀ ਸਾਡੀ ਕਿਤਾਬ ਵਿਕੀ ਆ। ਤੇ ਉਹਦੇ ਵਿੱਚੋਂ ਮੈਂ ਕੋਈ ਸ਼ੇਅਰ ਇੱਕ ਦੋ ਤੁਹਾਨੂੰ ਸੁਣਾਵਾਂ। ਧਾਰਮਿਕ ਵਿਸ਼ੇ ਦੀ ਕੋਈ ਗੱਲ
ਨਹੀਂ, ਬਿਲਕੁਲ, ਬਿਲਕੁਲ, ਬਿਲਕੁਲ।
ਗੁਰੂ ਪੀਰਾਂ ਦਾ ਜਨਮ।
ਹਾਂਜੀ।
ਜਦੋਂ ਪੀਰ ਫਕੀਰ ਕੋਈ ਜਨਮ ਲੈਂਦਾ, ਚੁੱਕ ਦਿੰਦਾ ਉਹ ਪਾਪ ਹਨੇਰਿਆਂ ਨੂੰ।
ਕਿਆ ਬਾਤ ਹੈ।
ਪਾਣੀ ਪਾਪਾਂ ਦੀ ਅੱਗ ਤੇ ਫਿਰ ਜਾਂਦਾ। ਜੀ। ਸ਼ਾਂਤੀ ਮਿਲ ਜੇ ਚਾਰ ਚੁਫੇਰਿਆਂ ਨੂੰ।
ਵਾਹ ਜੀ ਵਾਹ।
ਗੀਤ ਖੁਸ਼ੀਆਂ ਦੇ ਧਰਤੀ ਫਿਰੇ ਗਾਉਂਦੀ।
ਹਾਂਜੀ।
ਖਤਮ ਕਰਕੇ ਦੁੱਖਾਂ ਦੇ ਝੇੜਿਆਂ ਨੂੰ।
ਹਾਂਜੀ, ਹਾਂਜੀ।
ਐਸੀ ਹਸਤੀ ਹੀ ਰੱਬ ਸਮਾਨ ਹੁੰਦੀ, ਨਿਰਮਲ ਖੇੜਦੀ ਸਵਰਗ ਦੇ ਖੇੜਿਆਂ।
ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ।
ਜਿਹੜੇ ਰੱਬ ਦੇ ਨਾਮ ਵਿੱਚ ਲੀਨ ਰਹਿੰਦੇ, ਲੋੜ ਉਹਨਾਂ ਨੂੰ ਸਿਰ ਝੁਕਾਉਣ ਦੀ ਕੀ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਜਦੋਂ ਲੋਭ ਦਾ ਕੋਈ ਨਹੀਂ ਕਰਮ ਕਰਨਾ, ਲੋੜ ਮਾਇਆ ਲਈ ਹੱਥ ਵਿਛਾਉਣ ਦੀ ਕੀ।
ਹਾਂਜੀ। ਹਾਂਜੀ, ਹਾਂਜੀ।
ਖਾਣ ਪੀਣ ਦੇ ਲਈ ਜਦੋਂ ਉਹ ਦੇ ਉਹੀ, ਐਵੇਂ ਲੋੜ ਫਿਰ ਹੱਥ ਫੈਲਾਉਣ ਦੀ ਕੀ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਨਿਰਮਲ ਕੱਖਾਂ ਦੀ ਕੁੱਲੀ ਚ ਜੇ ਮਿਲੇ ਮੁਕਤੀ, ਲੋੜ ਜ਼ਿੰਦਗੀ ਮਾਨੀ ਬਿਤਾਉਣ ਦੀ ਕੀ।
ਵਾਹ ਜੀ। ਵਾਹ ਜੀ, ਕਿਆ ਬਾਤ। ਤੇ ਟਪਿਆਲਾ ਸਾਹਿਬ, ਅੱਜ ਕੱਲ੍ਹ ਤੁਸੀਂ ਕੀ ਕਰ ਰਹੇ ਜੀ?
ਬਸ ਜੋ ਪਰਮਾਤਮਾ ਦਾ ਹੁਕਮ ਹੁੰਦਾ, ਮੈਂ ਲਿਖੀ ਜਾਂਦਾ।
ਲਿਖੀ ਜਾਂਦੇ ਹੋ। ਤੇ ਹੁਣ ਆਉਣ ਵਾਲਾ ਨਵਾਂ ਪ੍ਰੋਜੈਕਟ ਤੁਸੀਂ ਕੀ ਤਿਆਰ ਕਰ ਰਹੇ ਹੋ, ਕਿੱਦਾਂ ਦਾ ਮਟੀਰੀਅਲ ਤਿਆਰ ਕਰ ਰਹੇ ਹੋ?
ਉਹ ਮੈਂ ਇੱਕ ਕਿਤਾਬ ਲਿਖੀ ਆ, ਪਹਿਲਾਂ ਵੀ ਲਿਖੀ ਆ।
ਹਾਂਜੀ।
ਉਹ ਦਸਾਂ ਗੁਰੂਆਂ ਦੀ, ਜਦੋਂ ਆਪਾਂ ਆਮ ਹੀ ਸਾਰੇ ਸਿੱਖ ਧਰਮ ਨੂੰ ਬਿਲੋਂਗ ਕਰਦੇ ਹਾਂ, ਜਦੋਂ ਅਸੀਂ ਕੋਈ ਸਾਨੂੰ ਸਵਾਲ ਕਰ ਦਿੰਦਾ, ਹਾਂਜੀ, ਵੀ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕੀ ਲੱਗਦੇ ਸੀ?
ਹਾਂਜੀ। ਹਾਂਜੀ, ਹਾਂਜੀ।
ਅਸੀਂ ਬੜਾ ਚਿਰ ਸੋਚਣ ਲੱਗ ਪਏ, ਕੀ ਲੱਗਦੇ?
ਹਾਂਜੀ, ਹਾਂਜੀ।
ਉਹ ਮੈਂ ਦਸਾਂ ਗੁਰੂਆਂ ਦੀ ਆਪਸੀ ਰਿਸ਼ਤੇਦਾਰੀ ਦੀ ਕਿਤਾਬ ਲਿਖੀ ਆ।
ਵਾਹ, ਵਾਹ। ਵਾਹ ਜੀ।
ਉਹ ਹੁਣ ਛਪਣ ਦੇ ਅਧੀਨ ਆ।
ਵਾਹ ਜੀ ਵਾਹ।
ਉਹ ਮੈਂ ਛਪਣ ਵਾਸਤੇ ਦੇ ਦਿੱਤੀ।
ਠੀਕ। ਤੇ ਅੱਜ ਕੱਲ੍ਹ ਇੱਕ ਤੁਹਾਨੂੰ ਲਾਸਟ ਸਵਾਲ ਪੁੱਛਦੇ ਹਾਂ, ਕਿਉਂਕਿ ਤੁਸੀਂ ਬੜੀ ਵਧੀਆ ਗੱਲ ਕੀਤੀ ਸੀ ਵੀ ਉਦੋਂ ਮੰਗ ਹੋਰ ਸੀ 2004 ਜਾਂ 5 ਵਿੱਚ ਲਿਖਾਰੀਆਂ ਦੀ। ਅੱਜ ਦੇ ਗਾਇਕਾਂ ਦੀ ਮੰਗ ਹੋਰ ਵਾ।
ਹਾਂਜੀ।
ਤੇ ਹੁਣ ਤੁਸੀਂ ਜਿਹੜੇ ਨਵੇਂ ਸਾਡੇ ਸ਼ਾਇਰ ਆ ਰਹੇ ਜਾਂ ਨਵੇਂ ਕਵੀ ਆ ਰਹੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਵੀ ਕਿਸ ਸੋਚ ਉੱਤੇ ਗੀਤ ਲਿਖਣ, ਕਿਸ ਸੋਚ ਉੱਤੇ ਉਹ ਕਵਿਤਾ ਬਣਾਉਣ?
ਮੈਂ ਸਾਰੇ ਆਪਣੇ ਲੇਖਕ ਭਰਾਵਾਂ ਨੂੰ ਬੇਨਤੀ ਕਰਦਾ ਵਾਂ, ਚਾਹੇ ਉਹ ਕਵਿਤਾ ਲਿਖਦੇ ਆ, ਗੀਤ ਲਿਖਦੇ ਆ, ਪਹਿਲੀ ਗੱਲ ਤੇ ਉਹ ਪ੍ਰਕਿਰਤੀ ਉੱਤੇ ਲਿਖਣ।
ਕਿਆ ਬਾਤ ਹੈ।
ਸਾਡਾ ਹਵਾ ਪਾਣੀ ਕਿੱਦਾਂ ਦਾ, ਅਸੀਂ ਇਹਨੂੰ ਕਿੱਦਾਂ ਬਚਾਉਣਾ ਵਾ, ਹਾਂਜੀ। ਦਰਖਤ ਕਿੰਨਿਆਂ ਦੀ ਸਾਨੂੰ ਲੋੜ ਵਾ, ਹਾਂਜੀ। ਅਸੀਂ ਕਿਉਂ ਕੱਟ ਰਹੇ ਹਾਂ।
ਹਾਂਜੀ, ਹਾਂਜੀ।
ਇੱਕ ਤੇ ਇਹਨਾਂ ਤੇ ਹੋ ਗਈ।
ਹਾਂਜੀ, ਹਾਂਜੀ।
ਗੁਰੂਆਂ ਪੀਰਾਂ ਦੀ ਵੀ ਗੱਲ ਕੀਤੀ ਜਾਵੇ, ਕਿਉਂਕਿ ਸਾਡਾ ਜਿਹੜਾ ਨਵਾਂ ਤਬਕਾ ਵਾ, ਆਉਣ ਵਾਲੀ ਪੀੜ੍ਹੀ ਆ, ਉਹ ਬਹੁਤ ਵਿਸਰ ਚੁੱਕੇ ਆਪਣੇ ਗੁਰੂਆਂ ਦੇ ਇਤਿਹਾਸ ਨੂੰ।
ਵਾਹ ਜੀ ਵਾਹ। ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਦੂਜਾ ਮੈਂ ਕਹਿੰਦਾ ਵਾਂ ਕਿ ਇਹਨਾਂ ਤੋਂ ਹਟ ਕੇ ਵੀ ਜੇ ਲੋਕ ਤੱਥ ਜਿਹੜੇ ਆ ਉਹ ਅਸਲੀ ਸੱਚਾਈ ਦੇ ਗੀਤ ਵਾ, ਉਹ ਵੀ ਗੀਤ ਜਿਹੜੇ ਹੋਣੇ ਚਾਹੀਦੇ ਆ ਤਾਂ ਸਾਡੇ ਬੱਚਿਆਂ ਨੂੰ ਜਿਹੜੀ ਅਸਲੀ ਸੱਚਾਈ ਆ ਉਹਦੇ ਬਾਰੇ ਵੀ ਪਤਾ ਲੱਗ ਸਕੇ।
ਹਾਂਜੀ, ਹਾਂਜੀ। ਠੀਕ, ਠੀਕ, ਠੀਕ। ਠੀਕ, ਠੀਕ। ਅਗੇ ਕੀ ਸਾਹਿਤ ਸਭਾ ਕਿਸੇ ਨਾਲ ਤੁਸੀਂ ਹੋ ਟੱਚ ਵਿੱਚ? ਜਿੱਥੋਂ ਤੱਕ ਮੈਂ ਸੁਣਿਆ ਸੀ ਤੁਸੀਂ ਨਹੀਂ ਹੈਗੇ।
ਨਹੀਂ ਜੀ, ਮੈਂ ਜਦੋਂ ਸਾਹਿਤ ਸਭਾ ਬਾਬਾ ਬਕਾਲਾ ਦੀ ਸ਼ੁਰੂਆਤ ਹੋਈ ਆ, ਉਹ ਸਾਡੇ ਮਾਨਯੋਗ ਸੁਰਿੰਦਰਜੀਤ ਸਿੰਘ ਜੀ ਰਾਜਨ, ਜੋ ਕਿ ਅੱਜ ਕੱਲ੍ਹ ਵੀ ਸਾਹਿਤ ਸਭਾ ਨੂੰ ਚਲਾ ਰਹੇ ਨੇ।
ਹਾਂਜੀ, ਹਾਂਜੀ। ਰਾਜਨ, ਹਾਂਜੀ। ਹਾਂਜੀ, ਹਾਂਜੀ।
ਉਹਨਾਂ ਦੇ ਫਾਦਰ ਸਾਹਿਬ ਹਾਂ, ਉਹ ਹੀ ਮੈਨੂੰ ਸੰਨ ਦਾ ਨਹੀਂ ਚੇਤਾ, 90 ਆ ਜਾਂ 91 ਆ।
ਪ੍ਰਿਥੀਪਾਲ ਜੀ ਠੋਕ। ਹਾਂਜੀ, ਹਾਂਜੀ।
ਜਦੋਂ ਉਹਨਾਂ ਨੇ ਇਹ ਸ਼ੁਰੂ ਕੀਤੀ, ਪਹਿਲੀ ਸਾਹਿਤ ਸਭਾ ਦੇ ਵਿੱਚ ਮੈਂ ਵੀ 12-13 ਬੰਦਿਆਂ ਦੇ ਵਿੱਚ ਹਾਜ਼ਰ ਸਾਂ।
ਠੀਕ, ਠੀਕ।
ਉਹਦੇ ਵਿੱਚ ਅਜੀਤ ਸਿੰਘ ਜੀ ਦਕੋਹੇ ਵਾਲੇ,
ਹਾਂਜੀ, ਹਾਂਜੀ।
ਸਵਰਗਵਾਸੀ ਕਰਤਾਰ ਸਿੰਘ ਜਮਾਲਪੁਰੀ, ਤੇ ਹੋਰ ਮੈਂ 20 ਬੰਦੇ ਹੈਗੇ, 8-10, 12-13 ਬੰਦੇ ਸੀ ਜਦੋਂ ਅਸੀਂ ਉਹਦੀ ਸ਼ੁਰੂਆਤ
ਜਮਾਲਪੁਰੀ। ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਨਿਰਮਲ ਟਪਿਆਲਾ ਜੀ, ਕਿ ਤੁਸੀਂ ਆਪਣਾ ਬੜਾ ਕੀਮਤੀ ਸਾਨੂੰ ਸਮਾਂ ਦਿੱਤਾ, ਕਿਉਂਕਿ ਅਸੀਂ ਤੁਹਾਡੇ ਇੱਕ ਦੋ ਵਿਚਾਰ ਸੁਣੇ, ਬਹੁਤ ਹੀ ਤੁਸੀਂ ਗੱਲਾਂ ਗੱਲਾਂ ਵਿਚਾਰ ਬਹੁਤ ਜ਼ਿਆਦਾ ਦੱਸ ਦਿੱਤੇ ਜੋ ਸਾਨੂੰ ਨਹੀਂ ਸੀ ਕਈ ਗੱਲਾਂ ਦਾ ਪਤਾ। ਤੇ ਇਹ ਸਨ ਮਾਸਟਰ ਨਿਰਮਲ ਜੀ ਟਪਿਆਲਾ, ਜਿਨ੍ਹਾਂ ਨੇ ਭਾਰਤੀ ਸੈਨਾ ਵਿੱਚ ਇੱਕ ਸਾਲ ਨੌਕਰੀ ਕਰਕੇ ਇੱਕ ਡਿਸਪਲਿਨ ਵਾਲੀ ਨੌਕਰੀ ਜਦੋਂ ਇਹ ਪੈਂਚ ਆਊਟ ਹੋ ਗਏ, ਪੈਨਸ਼ਨ ਆਊਟ ਹੋ ਗਈ ਇੱਥੋਂ, ਤੇ ਆ ਕੇ ਇਹਨਾਂ ਨੇ ਬਤੌਰ ਮਾਸਟਰ ਦੇ ਨੌਕਰੀ ਕੀਤੀ ਤੇ ਅੱਜ ਉਹ ਤਕਰੀਬਨ ਅੱਠਾਂ ਕਿਤਾਬਾਂ ਦੇ ਜਾਂ ਨੌਂ ਕਿਤਾਬਾਂ ਦੇ ਬਾਬਲ ਹਨ। ਚਲੋ ਠੀਕ ਹੈ ਜੀ, ਟਪਿਆਲਾ ਸਾਹਿਬ ਜੀ,
ਬਹੁਤ ਬਹੁਤ ਧੰਨਵਾਦ ਜੀ।
ਜੀ ਆਇਆਂ, ਜ਼ਰੂਰ ਫੇਰ ਮਿਲਾਂਗੇ ਕਿਸੇ ਸਮੇਂ ਤੇ ਆ ਕੇ ਅਗਲੀ ਕਿਤਾਬ ਵਿੱਚ ਤੁਹਾਡੇ ਨਾਲ, ਆਉਣ ਵਾਲੀ ਕਿਤਾਬ ਦੇ ਸਮੇਂ ਫੇਰ ਤੁਹਾਡੇ ਨਾਲ ਉਸ ਕਿਤਾਬ ਉੱਤੇ ਵਿਚਾਰ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।